Rashtrya police samaachar. ਆਓ ਦੇਖਦੇ ਹਾਂ ਅੱਜ ਦੀਆਂ ਤਾਜ਼ਾ ਖਬਰਾਂ। ਥਾਣਾ ਆਦਮਪੁਰ, ਜ਼ਿਲ੍ਹਾ ਜਲੰਧਰ ਦਿਹਾਤੀ ਜੀ ਦੀ ਪੁਲਿਸ ਵੱਲੋਂ ਇੱਕ ਵਿਦੇਸ਼ੀ ਔਰਤ ਨੂੰ ਗ੍ਰਿਫਤਾਰ ਕਰਕੇ ਉਸ ਪਾਸੋਂ ਪੰਜ ਸੌ ਗ੍ਰਾਮ ਆਈਸ ਬਰਾਮਦ ਕਰਕੇ ਸਫਲਤਾ ਹਾਸਲ ਕੀਤੀ ਹੈ। ਸ਼੍ਰੀ ਹਰਵਿੰਦਰ ਸਿੰਘ ਵਿਰਕ, ਪੀਪੀਐਸ, ਸੀਨੀਅਰ ਪੁਲਿਸ ਕਪਤਾਨ ਜਲੰਧਰ ਦਿਹਾਤੀ ਜੀ ਵੱਲੋਂ ਦਿੱਤੇ ਗਏ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਮਾਜ ਦੇ ਭੈੜੇ ਅਨਸਰਾਂ, ਨਸ਼ਾ ਤਸਕਰਾਂ ਖਿਲਾਫ ਚਲਾਈ ਗਈ ਵਿਸ਼ੇਸ਼ ਮੁਹਿੰਮ ਦੇ ਤਹਿਤ ਸ਼੍ਰੀ ਪਰਮਿੰਦਰ ਸਿੰਘ ਹੀਰ, ਪੀਪੀਐਸ, ਪੁਲਿਸ ਕਪਤਾਨ ਸਥਾਨਕ, ਸ਼੍ਰੀ ਸਰਬਜੀਤ ਰਾਏ, ਪੀਪੀਐਸ, ਪੁਲਿਸ ਕਪਤਾਨ ਇਨਵੈਸਟੀਗੇਸ਼ਨ ਅਤੇ ਸ਼੍ਰੀ ਇੰਦਰਜੀਤ ਸਿੰਘ, ਪੀਪੀਐਸ, ਉਪ ਪੁਲਿਸ ਕਪਤਾਨ ਇਨਵੈਸਟੀਗੇਸ਼ਨ ਕਮ ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਆਦਮਪੁਰ ਦੀ ਯੋਗ ਅਗਵਾਈ ਹੇਠ ਆਈਐਨਐਸਪੀ ਹਰਵਿੰਦਰ ਸਿੰਘ, ਮੁੱਖ ਅਫਸਰ ਥਾਣਾ ਆਦਮਪੁਰ ਦੀ ਪੁਲਿਸ ਵੱਲੋਂ ਇੱਕ ਵਿਦੇਸ਼ੀ ਔਰਤ ਨੂੰ ਗ੍ਰਿਫਤਾਰ ਕਰਕੇ ਉਸ ਪਾਸੋਂ ਪੰਜ ਸੌ ਗ੍ਰਾਮ ਆਈਸ ਬਰਾਮਦ ਕਰਕੇ ਸਫਲਤਾ ਹਾਸਲ ਕੀਤੀ ਹੈ। ਇਸ ਸੰਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਸ਼੍ਰੀ ਇੰਦਰਜੀਤ ਸਿੰਘ, ਪੀਪੀਐਸ, ਉਪ ਪੁਲਿਸ ਕਪਤਾਨ ਡਿਟੈਕਟਿਵ ਕਮ ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਆਦਮਪੁਰ ਜੀ ਨੇ ਦੱਸਿਆ ਕਿ ਮਿਤੀ ਤਿੰਨ ਦਸ ਵੀਹ ਸੌ ਪੱਚੀ ਨੂੰ ਏਐਸਆਈ ਪਰਮਜੀਤ ਸਿੰਘ ਸਮੇਤ ਪੁਲਿਸ ਪਾਰਟੀ ਦਾ ਗਸ਼ਤ ਦੇ ਸੰਬੰਧ ਵਿੱਚ ਦੌਲਤਪੁਰ ਮੇਨ ਜੀਟੀ ਰੋਡ ਨੇੜੇ ਡੀਏਵੀ ਯੂਨੀਵਰਸਿਟੀ ਮੌਜੂਦ ਸੀ, ਤਾਂ ਡੀਏਵੀ ਯੂਨੀਵਰਸਿਟੀ ਸਾਈਡ ਵੱਲੋਂ ਇੱਕ ਔਰਤ ਆਉਂਦੀ ਦਿਖਾਈ ਦਿੱਤੀ, ਜਿਸ ਦੇ ਹੱਥ ਵਿੱਚ ਕਾਲੇ ਰੰਗ ਦਾ ਪਰਸ ਫੜਿਆ ਹੋਇਆ ਹੈ, ਜੋ ਸਾਹਮਣੇ ਖੜੀ ਪੁਲਿਸ ਪਾਰਟੀ ਨੂੰ ਦੇਖ ਕੇ ਯਕਦਮ ਘਬਰਾ ਕੇ ਪਿੱਛੇ ਮੁੜ ਗਈ, ਜਿਸ ਨੂੰ ਸ਼ੱਕ ਦੀ ਨਿਗਾਹ ਪਰ ਏਐਸਆਈ ਪੁਲਿਸ ਪਾਰਟੀ ਨੇ ਮਦਦ ਨਾਲ ਉਸ ਔਰਤ ਨੂੰ ਕਾਬੂ ਕੀਤਾ ਅਤੇ ਨਾਮ ਪਤਾ ਪੁੱਛਿਆ, ਜਿਸ ਨੇ ਆਪਣਾ ਨਾਮ ਬੈਕੀ ਗਲੋਰੀਆ, ਆਰਓ ਸਿਟੀ ਅਕੋਰਾ, ਕੰਟਰੀ ਗਹਾਨਾ, ਨਾਓ ਆਰਓ ਉੱਤਮ ਨਗਰ, ਨਿਊ ਦਿੱਲੀ ਦੱਸਿਆ। ਬੈਕੀ ਗਲੋਰੀਆ ਦੇ ਹੱਥ ਵਿੱਚ ਫੜੇ ਪਰਸ ਦੀ ਤਲਾਸ਼ੀ ਕਰਨ ਤੇ ਪਰਸ ਵਿੱਚੋਂ ਪਾਰਦਰਸ਼ੀ ਮੋਮੀ ਲਿਫਾਫੇ ਵਿੱਚ ਪਾਈ ਹੋਈ ਪੰਜ ਸੌ ਗ੍ਰਾਮ ਆਈਸ ਬਰਾਮਦ ਹੋਈ, ਜਿਸ ਤੇ ਮੁਕੱਦਮਾ ਨੰਬਰ ਅਰਧ ਇੱਕ ਸੌ ਪਚਵੰਜਾ ਮਿਤੀ ਤਿੰਨ ਦਸ ਵੀਹ ਸੌ ਪੱਚੀ ਅਰਧ ਇੱਕੀ ਇਕਾਹਠ ਪਚਾਸੀ ਐਨਡੀਪੀਐਸ ਐਕਟ ਥਾਣਾ ਆਦਮਪੁਰ, ਜ਼ਿਲ੍ਹਾ ਜਲੰਧਰ ਦਿਹਾਤੀ ਦਰਜ ਰਜਿਸਟਰਡ ਕਰਕੇ ਦੋਸ਼ਣ ਨੂੰ ਮੁਕੱਦਮਾ ਹਜ਼ਾ ਵਿੱਚ ਹਬਸ ਜ਼ਾਬਤਾ ਗ੍ਰਿਫਤਾਰ ਕੀਤਾ ਗਿਆ, ਜੋ ਦੋਸ਼ਣ ਨੂੰ ਅੱਜ ਪੇਸ਼ ਅਦਾਲਤ ਕਰਕੇ ਪੁਲਿਸ ਰਿਮਾਂਡ ਹਾਸਲ ਕੀਤਾ ਜਾਵੇਗਾ ਅਤੇ ਹੋਰ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ। ਬਰਾਮਦਗੀ ਪੰਜ ਸੌ ਗ੍ਰਾਮ ਆਈਸ।
ਤੁਸੀਂ ਦੇਖ ਰਹੇ ਹੋ ਕ੍ਰਾਈਮ ਰਿਪੋਰਟਰ ਮੁਹੰਮਦ ਮਕਸੂਦ ਜੀ ਦੀ ਖਾਸ ਰਿਪੋਰਟ।
ਨਾਲ ਹੈਗਾ ਸੀ, ਜਿਹੜਾ ਦੋ ਹਜ਼ਾਰ ਵੀਹ ਦੇ ਇੱਕ ਤਿੰਨ ਸੌ ਦੋ ਦੇ ਮੁਕੱਦਮੇ ਦੇ ਵਿੱਚ ਵੀ ਸਾਨੂੰ ਵਾਂਟਡ ਸੀ।
ਹੂੰ ਲੋੜੀਂਦਾ ਸੀਗਾ।
ਐਂਡ ਇਹਨਾਂ ਨੇ ਪਿੱਛੇ ਕੈਂਟ ਏਰੀਆ ਦੇ ਵਿੱਚ ਵੀ ਜਿਹੜਾ ਹੈਗਾ ਮਰਡਰ ਕੀਤਾ ਸੀ, ਮਾਰਚ ਦੇ ਮਹੀਨੇ ਦੇ ਵਿੱਚ ਮਰਡਰ ਹੋਇਆ ਸੀ, ਜਦੋਂ ਕਾਫੀ ਤੁਹਾਡੇ ਵੀ ਸਾਰਿਆਂ ਦੇ ਨੋਟਿਸ 'ਚ ਹੋਣਾ ਕਿ ਕਾਫੀ ਉਸ ਟਾਈਮ ਜਿਹੜਾ ਪ੍ਰੋਟੈਸਟ ਹੋਇਆ ਸੀ ਕਿ ਇਹਨੂੰ ਇਹਦੀ ਗ੍ਰਿਫਤਾਰੀ ਨੂੰ ਲੈ ਕੇ।
ਜੀ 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 ਹੂੰ
ਇਹ ਕਿਉਂਕਿ ਪਹਿਲਾਂ ਪੁਰਾਣੇ ਮੁਕੱਦਮਿਆਂ ਦੇ ਵਿੱਚ ਵੀ ਸਾਡੇ ਪੀਓ ਚੱਲਿਆ ਆ ਰਿਹਾ ਸੀ, ਤੇ ਇਹਦੇ ਵਿੱਚ ਅੱਜ ਜਿਹੜੀ ਸਾਡੀ ਟੀਮ ਹੈਗੀ ਆ ਥਾਣਾ ਆਦਮਪੁਰ ਦੇ ਤੋਂ ਏਐਸਆਈ ਦਿਆਚੰਦ ਤੇ ਉਹਨਾਂ ਦੇ ਨਾਲ ਜਿਹੜੀ ਟੀਮ ਹੈਗੀ ਆ ਸਾਡੇ ਇੰਸਪੈਕਟਰ ਰਵਿੰਦਰ, ਇਹਨਾਂ ਦੀ ਸਾਰੇ ਸਾਡੇ ਐਸਪੀ ਡਿਟੈਕਟਿਵ ਸ਼੍ਰੀ ਸਰਬਜੀਤ ਰਾਏ, ਸਾਡੇ ਡੀਐਸਪੀ ਇਨਵੈਸਟੀਗੇਸ਼ਨ ਜਿਨ੍ਹਾਂ ਕੋਲ ਆਦਮਪੁਰ ਦਾ ਚਾਰਜ ਵੀ ਨਾਲ ਦੇਖ ਰਹੇ ਨੇ ਮਿਸਟਰ ਇੰਦਰਜੀਤ ਸਿੰਘ ਸੈਣੀ, ਇਹਨਾਂ ਦੇ ਜਿਹੜੀ ਹੈਗੀ ਹੈ ਕੋਈ ਸੀਕ੍ਰੇਟ ਇਨਫੋਰਮੇਸ਼ਨ ਸਾਨੂੰ ਇਸ ਏਰੀਆ ਦੇ ਵਿੱਚ ਜਿਵੇਂ ਹੁੰਦੀ ਹੈ ਸਾਡੇ ਕੋਲ ਸੀ, ਤਾਂ ਕਿ ਇਸ ਏਰੀਆ ਦੇ ਵਿੱਚ ਘੁੰਮਦੇ ਨੇ ਜਿੱਥੇ ਪਾਰਟੀਆਂ ਸਾਡੀ ਡਿਸਪੈਚ ਕੀਤੀਆਂ ਹੋਈਆਂ ਸੀ।
ਜੀ ਜੀ
ਤਾਂ ਇਹ ਅੱਜ ਸਾਢੇ ਛੇ ਪੌਣੇ ਸੱਤ ਦੇ ਕਰੀਬ ਜਿਹੜਾ ਟਾਈਮ ਹੈਗਾ, ਸਾਡੀ ਜਿਹੜੀ ਪੁਲਿਸ ਪਾਰਟੀ ਹੈਗੀ ਆ ਇਹ ਏਐਸਆਈ ਦਿਆਚੰਦ ਦੇ ਨਾਲ ਜਿਹੜੇ ਪੁਲਿਸ ਮੁਲਾਜ਼ਮ ਨੇ, ਉਹ ਜਿੱਥੇ ਆਪਾਂ ਇੱਥੇ ਵਕੂਆ 'ਤੇ ਖੜ੍ਹੇ ਹੈਗੇ ਆ, ਇਹ ਤਲਵੰਡੀ ਰਾਈਆਂ ਵਾਲੀ ਪਾਸੇ ਤੋਂ ਜਿਹੜਾ ਨਹਿਰ ਸੂਆ ਆਉਂਦਾ, ਤਾਂ ਪਿੱਛੇ ਚੋਮੋ ਸਾਈਡ ਤੋਂ ਇਹ ਜਿਹੜੇ ਦੋ ਨੌਜਵਾਨ ਇਹਨਾਂ ਨੂੰ ਮੋਟਰਸਾਈਕਲ 'ਤੇ ਆਉਂਦੇ ਦਿਖਾਈ ਦਿੱਤੇ, ਜਿਨ੍ਹਾਂ ਨੂੰ ਇਹਨਾਂ ਨੇ ਰੁਕਣ ਦਾ ਇਸ਼ਾਰਾ ਕੀਤਾ।
ਜੀ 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 ਜੀ
ਤਾਂ ਜਦੋਂ ਰੋਕਿਆ ਤਾਂ ਇਹ ਜਿਹੜਾ ਸੀ ਇੱਕ ਵਿਅਕਤੀ ਨੇ ਜਿਹੜਾ ਫਾਇਰ ਕੀਤਾ ਪੁਲਿਸ ਪਾਰਟੀ ਦੇ ਉੱਪਰ, ਤਾਂ ਉਹਨਾਂ ਨੇ ਆਪਣਾ ਬਚਾਅ ਕਰ ਲਿਆ, ਕਿਉਂਕਿ ਪੁਲਿਸ ਪ੍ਰੋਫੈਸ਼ਨਲ ਜਿਹੜੇ ਹੁੰਦੇ ਨੇ ਸਾਡੇ ਉਹ ਟ੍ਰੇਨਡ ਹੁੰਦੇ ਆ।
ਹੂੰ ਜੀ ਜੀ ਬਿਲਕੁਲ।
ਤਾਂ ਆਪਣੇ ਬਚਾਅ ਦੇ ਵਿੱਚ ਜਦੋਂ ਫਾਇਰਿੰਗ ਕੀਤੀ ਆ ਤਾਂ ਉਹਦੇ ਵਿੱਚ ਇੱਕ ਸ਼ਖਸ ਦੇ ਗੋਲੀ ਲੱਗੀ, ਜਿਹੜੀ ਸੱਜੇ ਜਿਹੜੀ ਹੈਗੀ ਹੈ ਬਾਜੂ ਦੇ ਵਿੱਚ ਉਹਦੇ ਗੋਲੀ ਲੱਗੀ ਆ। ਤਾਂ ਮੁੱਢਲੀ ਪੁੱਛਗਿੱਛ ਦੇ ਵਿੱਚ ਜਿਹੜਾ ਪਤਾ ਲੱਗਿਆ ਹੈਗਾ ਕਿ ਉਹਦਾ ਨਾਮ ਮਨਜੀਤ ਸਿੰਘ ਉਰਫ ਘੋੜੀ ਜਿਹੜਾ ਹੈਗਾ ਉਹਦਾ ਨਾਮ ਹੈਗਾ ਸੀ।
ਯਾਰ ਯਾਰ
ਤਾਂ ਉਹ ਸਾਨੂੰ ਜਿਹੜਾ ਇਹ ਪੀਓ ਹੈਗਾ ਹਾਰਡਕੋਰ ਕ੍ਰਿਮੀਨਲ ਹੈਗਾ, ਤੇ ਇਹਦੇ ਨਾਲ ਇੱਕ ਗਗਨ ਜਿਹੜਾ ਹੈਗਾ ਗੱਗੀ ਨਾਂ ਦਾ ਜਿਹੜਾ ਸ਼ਖਸ ਸੀ ਉਹ ਵੀ ਅਸੀਂ ਅਰੈਸਟ ਕੀਤਾ।
ਬਿਲਕੁਲ।
ਇਹ ਦੋਨੇ ਗੱਗੀ ਵੀ ਜਿਹੜਾ ਹੈਗਾ ਇਹ ਕ੍ਰਾਈਮ ਦੇ ਵਿੱਚ ਹੀ ਵਾਂਟਡ ਹੈਗਾ ਸੀ।
ਹੂੰ ਅੱਛਾ, ਇਸ ਵੇਲੇ ਦੋ ਜਣੇ ਅਰੈਸਟ ਕੀਤੇ, ਇੱਕ ਮਨਜੀਤ ਸਿੰਘ ਤੇ ਇੱਕ ਗੱਗੀ।
ਤਾਂ ਇਹ ਹਾਂਜੀ, ਇਹ ਜਿਹੜਾ ਮਨਜੀਤ ਘੋੜੀ ਜਿਹਦੇ ਇੰਜਰਡ ਹੋਇਆ, ਇਹਨੂੰ ਹੌਸਪੀਟਲਾਈਜ਼ ਕੀਤਾ ਗਿਆ, ਇਹਨੂੰ ਹੌਸਪੀਟਲ ਭੇਜਿਆ ਹੈਗਾ। ਐਂਡ ਇਹਦੀ ਜਦੋਂ ਟ੍ਰੀਟਮੈਂਟ ਹੋਏਗੀ ਤਾਂ ਉਸ ਤੋਂ ਬਾਅਦ ਡਿਸਚਾਰਜ ਕਰਵਾ ਕੇ ਇਹਦੀ ਅਰੈਸਟ ਪਾਈ ਜਾਏਗੀ।
ਅੱਛਾ, ਪ੍ਰਾਇਮਰੀ ਇਨਵੈਸਟੀਗੇਸ਼ਨ 'ਚ ਹੁਣ ਕੀ ਕੀ ਆਇਆ ਹੁਣ ਜਿੱਦਾਂ?
ਐਂਡ ਇਹਨਾਂ ਤੋਂ ਜਿਹੜੀ ਮੁੱਢਲੀ ਪੁੱਛਗਿੱਛ ਤਾਂ ਜਿਹੜੀ ਆਈ ਹੈ ਸਾਡੇ ਕੋਲ ਹਾਲੇ ਤਾਂ ਫਿਜ਼ੀਕਲ ਰਿਕਵਰੀ ਦੇ ਵਿੱਚੋਂ ਇੱਕ ਪਿਸਟਲ ਬੱਤੀ ਬੋਰ ਦਾ ਹੈਗਾ, ਉਹਦੇ ਵਿੱਚ ਨਾਲ ਰੌਂਦ ਜਿਹੜੇ ਲਾਈਵ ਕਾਰਟ੍ਰਿਜਸ ਵੀ ਮਿਲੇ ਹੈਗੇ, ਐਂਡ ਪਲੱਸ ਜਿਹੜੀ ਇੱਕ ਮੋਟਰਸਾਈਕਲ ਹੈ ਜਿਹੜਾ ਉਹ ਵੀ ਚੋਰੀ ਦਾ ਮੋਟਰਸਾਈਕਲ ਹੈ ਜਿਹਦੇ ਉੱਪਰ ਸਵਾਰ ਹੋ ਕੇ ਜਾ ਰਹੇ ਸੀ।
ਹੂੰ ਹੂੰ ਜੀ ਹੂੰ
ਤਾਂ ਇਹ ਨੈਚੁਰਲੀ ਹੈ ਕਿ ਇਹ ਵੱਡੀ ਵਾਰਦਾਤ ਨੂੰ ਹੋਰ ਤੋਂ ਅੰਜਾਮ ਦੇਣ ਵਾਸਤੇ ਤਾਕ ਦੇ ਵਿੱਚ ਹੈਗੀ ਸੀ, ਜਿਹਦੇ ਪੁਲਿਸ ਨੂੰ ਇਨਫੋਰਮੇਸ਼ਨ ਦੇ ਉੱਤੇ ਜਿਹੜੀ ਕਾਰਵਾਈ ਜਿਹੜੀ ਹੈ।
ਯਾਨੀ ਕਹਿਣ ਦਾ ਭਾਵ ਇਹ ਹੈਗਾ ਕਿ ਆਉਣ ਵਾਲੀ ਜਿਹੜੀ ਇਨਵੈਸਟੀਗੇਸ਼ਨ ਆ ਉਹਦੇ ਵਿੱਚ ਖੁਲਾਸਾ ਹੋ ਸਕਦਾ ਕੋਈ ਵੱਡੀ ਵਾਰਦਾਤ।